Hello friends, welcome back to my channel Rhythm of Canada. ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਕੈਨੇਡਾ ਦੇ ਵਿੱਚ ਜਦੋਂ ਤੁਸੀਂ baby ਐਕਸਪੈਕਟ ਕਰਦੇ ਹੋ ਤਾਂ ਮੈਡੀਕਲ ਸਿਸਟਮ ਕਿਸ ਤਰ੍ਹਾਂ ਕੰਮ ਕਰਦਾ। ਤਾਂ ਅਗਰ ਕਿਸੇ ਨੇ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੀ ਉਹ ਵੀਡੀਓ ਦੇਖੋ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦਿੱਤਾ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਜਦੋਂ ਤੁਸੀਂ ਡਿਲੀਵਰੀ ਲਈ hospital ਜਾਂਦੇ ਹੋ ਤਾਂ hospital bag ਦੇ ਵਿੱਚ ਕੀ ਕੀ pack ਕਰਨਾ ਤੁਸੀਂ। ਤੁਸੀਂ ਗੂਗਲ ਕਰਦੇ ਹੋ ਤਾਂ ਉੱਥੇ ਇੱਕ ਬਹੁਤ ਵੱਡੀ ਚੈੱਕ ਲਿਸਟ ਆ ਜਾਂਦੀ ਹੈ ਕਿ ਤੁਸੀਂ hospital bag ਦੇ ਵਿੱਚ ਇਹ ਇਹ ਚੀਜ਼ਾਂ ਲੈ ਕੇ ਜਾਣੀਆਂ ਨੇ। ਬਟ ਇੰਨੀਆਂ ਚੀਜ਼ਾਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ। ਬਹੁਤ ਥੋੜ੍ਹੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਜਿਹੜੀਆਂ ਕਿ ਇਸੈਂਸ਼ੀਅਲ ਹੁੰਦੀਆਂ ਨੇ, ਤੇ ਫਾਲਤੂ ਦੀ ਕੋਈ ਚੀਜ਼ ਨਹੀਂ ਮੈਂ ਦੱਸਾਂਗੀ। ਹੁਣ ਮੇਰੀ ਡਿਲੀਵਰੀ surrey memorial hospital ਦੇ ਵਿੱਚ ਹੋਈ ਆ, ਤਾਂ ਮੈਂ ਉਸ ਦੇ ਅਕੋਰਡਿੰਗ ਦੱਸਾਂਗੀ ਕਿ surrey memorial hospital ਦੇ ਵਿੱਚ ਸਾਨੂੰ ਕੀ ਕੀ ਚੀਜ਼ਾਂ ਮਿਲਦੀਆਂ ਨੇ ਤੇ ਕੀ ਕੀ ਚੀਜ਼ਾਂ ਲੈ ਕੇ ਜਾਣੀਆਂ ਨੇ। ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਇਹ surrey memorial mother ਨੂੰ ਕੀ ਕੀ ਪ੍ਰੋਵਾਈਡ ਕਰਦਾ। mother ਲਈ ਉਹ ਗਾਊਨ ਦਿੰਦਾ, ਤਾਂ ਆਪਣਾ ਗਾਊਨ ਲੈਣ ਦੀ ਲੋੜ ਨਹੀਂ। ਅਗਰ ਤੁਸੀਂ ਸੋਚਦੇ ਹੋ ਕਿ ਤੁਸੀਂ ਆਪਣਾ ਗਾਊਨ ਲੈ ਕੇ ਜਾਣਾ ਤਾਂ ਤੁਸੀਂ ਉਹ ਲਿਜਾ ਸਕਦੇ ਹੋ, ਬਟ ਗਾਊਨ ਵੀ ਹੁਣ ਕਈ ਵਾਰ ਚੇਂਜ ਕਰਨੇ ਪੈਂਦੇ ਨੇ ਦੋ ਤਿੰਨ ਵਾਰ, ਜਾਂ ਡਿਪੈਂਡ ਕਰਦਾ ਸਿਚੁਏਸ਼ਨ ਤੇ, ਤਾਂ ਇਸ ਲਈ ਜੋ hospital ਉਹ ਗਾਊਨ ਪ੍ਰੋਵਾਈਡ ਕਰਦਾ ਹੀ ਕਰਦਾ। ਤੇ ਸੈਕਿੰਡ, ਡਿਲੀਵਰੀ ਤੋਂ ਬਾਅਦ ਫੂਡ ਹੈ mother ਲਈ, ਉਹ ਪ੍ਰੋਵਾਈਡ ਕਰਦੇ ਨੇ, ਫ੍ਰੀ ਫੂਡ ਪ੍ਰੋਵਾਈਡ ਕਰਦੇ ਨੇ। baby ਦੇ ਲਈ ਉਹ ਕੀ ਕੀ ਪ੍ਰੋਵਾਈਡ ਕਰਦੇ ਨੇ? baby ਦੇ ਲਈ ਡਾਈਪਰਸ ਪ੍ਰੋਵਾਈਡ ਕਰਦੇ ਨੇ, ਉਹ ਡਾਈਪਰਸ ਹੁੰਦੇ ਨੇ ਉਹਨਾਂ ਕੋਲੇ। ਇਨ ਕੇਸ ਜੇ ਤੁਸੀਂ ਲੈ ਕੇ ਜਾਣਾ ਚਾਹੋ ਤਾਂ ਲਿਜਾ ਸਕਦੇ ਹੋ, ਬਟ ਉਹ ਪ੍ਰੋਵਾਈਡ ਕਰਦੇ ਨੇ baby ਦੇ ਲਈ ਡਾਈਪਰਸ। baby ਦੇ ਲਈ ਟਾਵਲ ਪ੍ਰੋਵਾਈਡ ਕਰਦੇ ਨੇ, ਇੱਕ ਤਰ੍ਹਾਂ ਦਾ ਉਹਨਾਂ ਨੇ ਸਵੈਡਲ ਕੀਤਾ ਹੁੰਦਾ ਟਾਵਲ ਦੇ ਵਿੱਚ baby ਨੂੰ। ਹੁਣ ਆਪਾਂ ਗੱਲ ਕਰਾਂਗੇ ਕਿ ਤੁਸੀਂ ਕੀ ਕੀ ਲੈ ਕੇ ਜਾਓਗੇ hospital ਦੇ ਵਿੱਚ, ਆਪਣੇ hospital bag ਦੇ ਵਿੱਚ। ਮੈਂ ਰੋਡ ਕ੍ਰੋਸ ਕਰ ਲਾਂ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ hospital bag ਦੇ ਵਿੱਚ ਕੀ ਕੀ ਘਰ ਤੋਂ ਹੀ pack ਕਰਕੇ ਲੈ ਕੇ ਜਾਓਗੇ। ਸਭ ਤੋਂ ਪਹਿਲਾਂ ਤਾਂ baby ਬਾਰੇ ਗੱਲ ਕਰਦੇ, baby ਦੇ clothes। Clothes ਦੇ ਵਿੱਚ baby ਦੇ ਜਿਵੇਂ ਵਨਸੀਜ਼ ਆ ਗਈਆਂ, ਹੈ ਨਾ, ਸੌਕਸ, ਹੈਟਸ, ਮਿਟਨ, ਬਾਟਮਸ, ਤਾਂ ਮੈਕਸੀਮਮ ਜਿੰਨੇ ਲਿਜਾ ਸਕਦੇ ਹੋ ਚਾਰ ਪੰਜ ਤਾਂ ਰੱਖ ਲਓ ਇਨ ਕੇਸ। ਵੈਸੇ ਤਾਂ ਜਦੋਂ ਡਿਲੀਵਰੀ ਤੋਂ ਬਾਅਦ ਤੁਹਾਨੂੰ ਉਹ ਡਿਸਚਾਰਜ ਕਰਦੇ ਆ, ਉਦੋਂ ਹੀ ਆਪਾਂ ਕੱਪੜੇ ਪਵਾਉਣੇ ਹੁੰਦੇ ਆ baby ਦੇ, ਅਦਰਵਾਈਜ਼ ਤਾਂ ਉਹ ਟਾਵਲ ਦੇ ਵਿੱਚ ਹੀ ਉਹਨੂੰ ਸਵੈਡਲ ਕਰਕੇ ਰੱਖਦੇ ਆ। ਤੇ ਡਾਈਪਰਸ ਮੈਂ ਪਹਿਲਾਂ ਹੀ ਦੱਸਤਾ ਕਿ hospital ਪ੍ਰੋਵਾਈਡ ਕਰਦਾ। mother, ਤੁਹਾਡੇ ਖੁਦ ਦੇ ਲਈ ਕਿ ਤੁਸੀਂ ਕੀ ਕੀ ਲੈ ਕੇ ਜਾਣਾ, ਆਪਣੇ ਕੱਪੜੇ ਲੈ ਕੇ ਜਾਣੇ। ਹੁਣ ਕੱਪੜੇ ਡਿਸਚਾਰਜ ਹੁੰਦੇ ਹੋ, ਉਦੋਂ ਘਰ ਵਾਪਸੀ ਦੇ ਲਈ ਤੁਹਾਡੇ ਕੋਲੇ ਕੱਪੜੇ ਹੋਣੇ ਜ਼ਰੂਰੀ ਆ। ਅਗਰ ਉੱਥੇ ਤੁਸੀਂ ਮਤਲਬ ਸ਼ਾਵਰ ਲੈਣਾ ਗਾ ਤਾਂ ਉਹਦੇ ਲਈ ਤੁਹਾਡੇ ਕੋਲੇ ਸੋਪ ਹੋਣਾ ਚਾਹੀਦਾ, ਅਦਰ ਚੀਜ਼ਾਂ ਜਿਵੇਂ ਟੁੱਥਬਰੱਸ਼, ਪੇਸਟ ਹੋ ਗਿਆ, ਟਾਵਲ ਹੋ ਗਿਆ, ਇਹ ਚੀਜ਼ਾਂ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ ਨੇ। ਉਹ hospital ਪ੍ਰੋਵਾਈਡ ਨਹੀਂ ਕਰਦਾ, ਪਹਿਲਾਂ ਕਰਦੇ ਸੀ, ਹੁਣ ਨਹੀਂ ਕਰਦੇ ਹੈਗੇ।
ਤੇ ਫੂਡ ਜਿਵੇਂ ਮੈਂ ਦੱਸਿਆ, mother ਦੇ ਲਈ ਉਹ ਫ੍ਰੀ ਫੂਡ ਪ੍ਰੋਵਾਈਡ ਕਰਦੇ ਆਫਟਰ ਡਿਲੀਵਰੀ, ਬਟ father ਹੈ, ਜਿਵੇਂ partner ਆ ਉੱਥੇ ਕੋਈ ਵੀ, ਚਾਹੇ father ਹੈ ਤੁਹਾਡੇ, mother ਨੇ, ਕੋਈ ਵੀ ਨਾਲ ਨੇ, ਤਾਂ ਉਹਨਾਂ ਲਈ ਜਿਹੜਾ ਫੂਡ ਹੈ ਉਹ ਉਹਨਾਂ ਨੂੰ ਖੁਦ ਅਰੇਂਜ ਕਰਨਾ ਪੈਣਾ, ਜਾਂ hospital ਦੇ ਕੈਫੇ ਤੋਂ ਲੈ ਲਓ ਜਾਂ ਤੁਸੀਂ ਘਰੋਂ ਲੈ ਕੇ ਆ ਸਕਦੇ ਹੋ। ਇੰਨਾ ਟਾਈਮ ਨਹੀਂ ਹੁੰਦਾ ਘਰੇ ਜਾ ਕੇ ਲੈ ਕੇ ਆਉਣ ਦਾ, ਹੈ ਨਾ, ਕੇਅਰ ਵੀ ਕਰਨੀ ਹੁੰਦੀ ਹੈ, ਤਾਂ hospital ਦਾ ਕੈਫੇ 'ਚੋਂ ਤੁਸੀਂ ਕੁਛ ਵੀ ਆਪਣੇ ਲਈ ਫੂਡ ਲੈ ਸਕਦੇ ਹੋ। ਹੋਰ ਗੱਲ ਦੱਸਣੀ ਸੀ ਕਿ ਜੋ ਡਿਲੀਵਰੀ ਤੋਂ ਬਾਅਦ ਆਪਾਂ ਨੂੰ ਲਾਰਜ ਪੈਡਸ ਦੀ ਜ਼ਰੂਰਤ ਹੁੰਦੀ ਹੈ ਨਾ, ਉਹ ਵੀ hospital ਪ੍ਰੋਵਾਈਡ ਕਰਦਾ, ਤਾਂ ਪੈਰੀ ਬੋਟਲ ਵੀ hospital ਪ੍ਰੋਵਾਈਡ ਕਰਦਾ। ਇਨ ਕੇਸ ਤੁਸੀਂ ਆਪਣੀ ਲੈ ਕੇ ਜਾਣੀ ਹੈ, ਆਪਣੀ ਲਿਜਾ ਸਕਦੇ ਹੋ। ਤੇ ਅਗਰ ਦੇਖੋ, ਅਗਰ ਤਾਂ ਤੁਸੀਂ ਬ੍ਰੈਸਟ ਫੀਡ ਕਰਦੇ ਹੋ, then it's okay. ਅਗਰ ਉਸ ਟਾਈਮ ਤੁਹਾਡੇ ਮਿਲਕ ਆ ਰਿਹਾ ਗਾ, then ਬਹੁਤ ਵਧੀਆ। ਅਗਰ ਨਹੀਂ ਆ ਰਿਹਾ ਤਾਂ hospital ਫਾਰਮੂਲਾ ਮਿਲਕ ਵੀ ਪ੍ਰੋਵਾਈਡ ਕਰਦਾ। ਆਪਣਾ ਮਿਲਕ ਵਧਾਉਣਾ ਹੈ ਜਾਂ ਮਿਲਕ ਸ਼ੁਰੂ ਕਰਨਾ ਹੈ ਨਾ, ਤਾਂ ਉੱਥੇ ਵੀ ਤੁਸੀਂ ਪੰਪਿੰਗ ਕਰ ਸਕਦੇ ਹੋ। ਪੰਪਿੰਗ ਦੇ ਲਈ ਬ੍ਰੈਸਟ ਪੰਪ ਹੈ ਜੋ hospital ਪ੍ਰੋਵਾਈਡ ਕਰਦਾ ਹੈ। ਬਟ ਉਹ ਜਿਹੜਾ ਆਪਾਂ ਨੂੰ ਪੰਪ ਪ੍ਰੋਵਾਈਡ ਕਰਦਾ, ਉਹ ਸਿਰਫ hospital ਯੂਜ਼ ਦੇ ਲਈ ਹੁੰਦਾ ਹੈ। ਉਹ hospital ਦੇ ਵਿੱਚ ਹੀ ਤੁਸੀਂ ਯੂਜ਼ ਕਰ ਸਕਦੇ ਹੋ, ਉਹਨੂੰ ਤੁਸੀਂ ਘਰੇ ਨਹੀਂ ਲਿਜਾ ਸਕਦੇ ਹੈਗੇ। ਜਿਹੜੇ ਹੁਣ ਡਾਈਪਰਸ ਹੁੰਦੇ ਨੇ baby ਦੇ, ਉਹ ਤੁਸੀਂ ਜਿਹੜੇ ਐਕਸਟਰਾ ਰਹਿ ਜਾਂਦੇ, ਉਹ ਤੁਸੀਂ ਘਰੇ ਲਿਜਾ ਸਕਦੇ ਹੋ। ਤੇ ਐਂਡ ਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਕਿ ਹੈ ਕਾਰ ਸੀਟ। ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਕਾਰ ਸੀਟ ਤੋਂ ਬਿਨਾਂ ਉਹਨਾਂ ਨੇ ਤੁਹਾਨੂੰ baby ਨਹੀਂ ਲਿਜਾਣ ਦੇਣਾ। ਕਾਰ ਸੀਟ ਵੀ ਪ੍ਰੋਪਰ ਕੈਨੇਡਾ ਦੀ ਬਣੀ ਹੋਣੀ ਚਾਹੀਦੀ ਹੈ। ਉੱਤੇ ਸਟਿੱਕਰ ਲੱਗਿਆ ਹੁੰਦਾ ਗਾ ਮੇਪਲ ਲੀਫ ਦਾ, ਉਹ ਤੇ ਹੋਣਾ ਚਾਹੀਦਾ ਗਾ, ਅਦਰਵਾਈਜ਼ ਉਹ ਤੁਹਾਨੂੰ baby ਲਿਜਾਣ ਨਹੀਂ ਦੇਣਗੇ। ਤੁਸੀਂ ਮਤਲਬ ਇਨ ਕੇਸ ਪਹਿਲਾਂ ਹੀ, ਡਿਲੀਵਰੀ ਤੋਂ 2-3 ਮਹੀਨੇ ਪਹਿਲਾਂ ਹੀ ਆਪਣੀ ਕਾਰ ਸੀਟ ਰੈਡੀ ਕਰਕੇ ਰੱਖੋ, baby ਦੇ ਲਈ ਕਾਰ ਸੀਟ ਰੈਡੀ ਕਰਕੇ ਰੱਖੋ, ਤੇ ਉਹਨੂੰ ਕਿਸ ਤਰ੍ਹਾਂ ਕਾਰ ਦੇ ਵਿੱਚ ਇੰਸਟਾਲ ਕਰਨਾ ਗਾ, ਉਹ ਵੀ ਤੁਹਾਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਗਾ। ਬਟ ਜਦੋਂ hospital 'ਚ ਹੁੰਦੇ ਹੋ ਨਾ ਤੁਸੀਂ, ਜਦੋਂ ਫਿਰ ਡਿਸਚਾਰਜ ਕਰਨਾ ਉਹਨਾਂ ਨੇ, ਜਿਹੜੇ ਡਾਕਟਰਸ ਹੁੰਦੇ ਨੇ ਉਹ baby ਨੂੰ ਪ੍ਰੋਪਰ ਉਹੀ ਕਾਰ ਸੀਟ ਦੇ ਵਿੱਚ ਰੱਖਦੇ ਨੇ, ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਦਿੰਦੇ ਨੇ ਕਿ ਕਿਸ ਤਰ੍ਹਾਂ ਤੁਸੀਂ baby ਨੂੰ ਕਾਰ ਸੀਟ ਦੇ ਵਿੱਚ ਰੱਖਣਾ। ਉਹ ਚੈਕਿੰਗ ਕਰਕੇ ਸੇਫ ਹੈ ਕਿ baby ਕਾਰ ਸੀਟ ਦੇ ਵਿੱਚ, ਕਾਰ ਸੀਟ ਸੇਫ ਹੈ ਕਿ ਨਹੀਂ, ਉਹ ਵੀ ਪ੍ਰੋਪਰ ਚੈੱਕ ਕਰਕੇ ਤੁਹਾਨੂੰ ਉਹ ਡਿਸਚਾਰਜ ਕਰ ਦਿੰਦੇ ਨੇ। ਮੈਕਸਿਮਮ ਇਨਫੋਰਮੇਸ਼ਨ ਦੇ ਦਿੱਤੀ ਹੈ। ਅਗਰ ਕਿਸੇ ਨੇ ਕੁਝ ਹੋਰ ਪੁੱਛਣਾ ਹੋਏਗਾ ਤਾਂ ਪਲੀਜ਼ ਮੈਨੂੰ ਕਮੈਂਟ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਜ਼ਰੂਰ ਕਰੋ। ਜੋ ਮੇਰੇ ਚੈਨਲ ਤੇ ਨਿਊ ਨੇ, please subscribe my channel, like and share my videos, comment there. Comment ਜ਼ਰੂਰ ਕਰਿਆ ਕਰੋ ਕਿ ਮੈਨੂੰ ਵੀ ਪਤਾ ਲੱਗਦਾ ਹੈ ਨਾ ਕਿ ਕਿਸੇ ਨੂੰ ਪਸੰਦ ਆਈ ਹੈ, ਨਹੀਂ ਆਈ ਹੈ, ਜਾਂ ਮੇਰੀ ਇਨਫੋਰਮੇਸ਼ਨ ਕਿਵੇਂ ਲੱਗੀ ਤੁਹਾਨੂੰ, ਵਧੀਆ ਲੱਗੀ, ਇਨਫੋਰਮੇਸ਼ਨ ਪੂਰੀ ਹੈ ਤਾਂ ਉਹ ਵੀ ਦੱਸਿਓ। ਤੁਹਾਨੂੰ ਪਸੰਦ ਆਈ ਵੀਡੀਓ, ਪਲੀਜ਼ ਲਾਈਕ ਕਰਿਓ। ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਇਨਫੋਰਮੇਟਿਵ ਵੀਡੀਓ ਲੈ ਕੇ ਆਵਾਂਗੇ, ਤੇ ਤਦ ਤੱਕ ਦੇ ਲਈ bye and thank you for watching.